ਹੈਲੋ ਗਾਇਸ, ਅੱਜ ਸਾਡਾ ਵਲੌਗ ਬਣਾਇਆ ਸੀ,
ਮਿਨੀ ਵਲੌਗ ਆ ਜੀ।
ਸ਼ੂਟ ਖਤਮ ਹੋ ਕੇ ਹਟਿਆ ਸਾਡਾ।
ਯਾ ਯਾ ਸਤਿ ਸ੍ਰੀ ਅਕਾਲ ਜੀ। ਨਰੇਗਾ ਮਹਿਕਮਾ
ਆਪਣਾ ਝੋਟਾ ਖੜਾ ਵਾ, ਸ਼ੂਟ ਸ਼ੂਟ ਹੋਇਆ ਖਤਮ ਆਪਣਾ।
ਭਰਾਵਾ ਬੁੜੀਆਂ ਹੁੰਦੀ ਮੇਰਾ ਵੀ।
ਪਹਿਲਾ ਵਲੌਗ ਆ, ਦੇਖ ਸਕਦੇ ਆ ਅਸੀਂ ਅੱਜ ਸ਼ੂਟ ਕੀਤਾ ਵਾ ਜਸਟ ਜਾਸੀ ਦਾ ਨਹੀਂ। ਠੀਕ ਆ ਜੀ, ਸਾਨੂੰ ਹੁਣ ਅਸੀਂ ਵਲੌਗ ਬਣਾਉਣੇ ਸ਼ੁਰੂ ਕੀਤੇ ਆ ਜੀ।
ਪਹਿਲਾ ਨਵਾਂ ਬਲੌਗ।
ਪਹਿਲਾ ਨਵਾਂ ਵਲੌਗ ਆ।
ਸਬਸਕ੍ਰਾਈਬ ਕਰੋ ਸਾਨੂੰ।
ਤੁਹਾਨੂੰ ਆ ਗੱਡੀ ਹੁਣ ਹਰ ਵਲੌਗ 'ਚ ਦੇਖਿਆ ਕਰੂਗੀ, ਜਦੋਂ ਸਾਨੂੰ ਲੋੜ ਪਈ ਅਸੀਂ ਗੱਡੀ ਕੱਢਿਆ ਕਰਨੀ ਆ। ਆਹ ਝੋਟਾ ਸਾਡੇ ਕੋਲ ਹੀ ਹੁੰਦਾ ਵਾ, ਉਹ ਦੂਜਾ ਦੇਖ ਗਿਆ ਤੁਹਾਨੂੰ। ਠੀਕ ਆ ਜੀ, ਹੁਣ ਆ ਅਸੀਂ ਦੋ ਜਾਣੇ ਸੇ ਇਕੱਠੇ ਹੋਈਏ। ਆਹ ਭਾਜੀ ਆਪਾਂ ਨੂੰ ਟੱਕਰੇ ਆ ਜੀ।
ਇਹ ਇਹ ਜੋ ਚੱਲੇ ਆ ਰਾਜਸਥਾਨ ਚੱਲੇ ਆ।
ਹਾਂਜੀ, ਆਹ ਭਰਾ ਮੇਰਾ ਸਕੂਲੇ ਜਾਂਦਾ ਵਾ, ਆਹ ਬੰਦਾ ਪਾਸ ਤੋਂ ਲਿਆਂਦਾ। ਠੀਕ ਆ ਜੀ, ਆਹ ਤਾਂ ਆਪਣਾ ਉਸਤਾਦ ਵਾ।
ਨਾ
ਹਾਂਜੀ, ਦੇਖ ਲਓ ਜੀ, ਆਪਾਂ ਹੁਣ ਤੁਹਾਨੂੰ ਪੂਰੀ ਸ਼ੂਟ ਦਿਖਾਵਾਂਗੇ ਮਾੜੇ ਕੈਮਰੇ 'ਚ।
ਸੂਰਜ ਔਰ ਸਨਸੈਟ ਹੋ ਰਹਾ ਹੈ, ਦੇਖਾ।
ਮਾੜੇ ਮਾੜੇ ਕੈਮਰੇ।
ਇਹ ਤਾਂ ਭਾਜੀ ਆਈਫੋਨ ਪੰਦਰਾਂ ਪ੍ਰੋ ਮੈਕਸ 'ਚ ਬਣ ਦਿਆ ਵਾ।
ये फंस गया सी एम।
ਠੀਕ ਆ ਜੀ, ਹੈਂ ਚੌਦਾਂ ਆ, ਚੌਦਾਂ ਮੈਂ ਝੂਠ ਬੋਲਤਾ।
ਚੌਦਾਂ ਪ੍ਰੋ ਮੈਕਸ।
ਠੀਕ ਆ ਜੀ,
ਵੋਟਿੰਗ ਹੁਣ ਬਸ ਪੰਦਰਾਂ ਲਾਂਚ।
ਮੈਨੂੰ ਹੁਣ
चुप रहना भाई, बंद करना तेरा बकवास बंद कर अभी।
ਹੁਣ ਮੋਟਰਸਾਈਕਲ ਵੇਚ ਕੇ ਪੰਦਰਾਂ ਲੈ ਲੈਣਾ।
ਠੀਕ ਆ ਜੀ, ਐਵੇਂ ਖੱਪ ਜੀ ਕਰੀ ਜਾਂਦੇ ਆ। ਆਹ ਝੋਟਾ ਖੜਾ ਵਾ, ਸੂਰਜ ਦਾ ਵਿਊ ਬੜਾ ਐਂਡ ਹੁੰਦਿਆ ਵਾ। ਘੋੜੇ ਖੜੇ ਆ ਜੀ। ਲਾਈਟਾਂ ਜਗਦੀਆਂ ਵਾ, ਲਾਈਟਾਂ ਜਗਦੀਆਂ ਵਾ, ਬੰਦ ਕਰਾਓ ਫੇਰ।
ਹੋ ਗਿਆ।
ਜੀ ਆ ਗਏ ਅਸੀਂ ਗੱਡੀ 'ਚ।
ਠੀਕ ਹੈ ਜੀ, ਆਰਸੀਐਫ ਨੂੰ ਚੱਲੇ ਆ, ਭਾਜੀ ਨੂੰ ਸੱਦਣਾ, ਆਰਸੀਐਫ ਵਾਲੇ ਨੂੰ
ਛੱਡਣ
ਆ ਛੱਡਣ ਭਾਈ ਨੂੰ, ਛੱਡਣ ਸੱਦਣ ਗਿਆ ਤਾਂ ਗਾਣਾ ਲਾਇਆ ਹੀ ਨਹੀਂ ਹੋ ਗਿਆ।
ਛੱਡਣ
ਹੁਣ ਗਾਣਾ ਕਿਹੜਾ ਕਰਨ ਔਜਲਾ ਚਲਾਉਣਾ ਵਾ?
ਨਹੀਂ ਨਵਾਨ
ਜਿਹੜਾ ਮਰਜ਼ੀ ਲਾ ਦੇ।
ਨਹੀਂ ਨਹੀਂ, ਕਰਨ ਔਜਲਾ
ਉਹਨਾਂ ਕੀ ਪਤਾ ਵੀ ਸ਼ੂਟ ਚੱਲਣ ਡਿਆ ਵਾ।
ਭਾਈ ਨੂੰ ਕਹਿੰਦੇ ਕਿ ਚੱਲੇ ਚੱਲਾਂ ਮੈਂ ਬਾਹਰ। ਭਾਈ ਕਹਿੰਦਾ,
ਓਏ ਕਰ ਦਿੰਦਾ ਮੈਂ।
ਕਰ ਦੋ।
ਭਾਜੀ ਕਹਿੰਦੇ ਨਵਾਨ ਚੱਲ ਗਿਆ ਗੱਡੀ 'ਚ।
ਨਵਾਂ
समझ रहे हो? समझ रहे हो आप? समझ रहे हो?
ਅੰਤ ਚੱਲਿਆ ਨਹੀਂ ਸਾਲਿਆ, ਕਰਨ ਔਜਲਾ ਵਾ।
ਫਿੜੇ ਮੂੰਹ ਤੇਰਾ ਦੱਸ ਵੀ ਸੰਗ।
ਕਿਹੜੇ ਮੂੰਹ ਤੇਰਾ ਕੋ ਰਹੀ ਕਰੀਏ ਬੋਲ ਵਾਇਆ ਪੂਰੀ
ਭਾਜੀ ਐਡਿਟ ਕਰਕੇ ਤਾਂ ਵਲੌਗ ਕੱਲ ਨੂੰ ਪਾਉਂਗਾ। ਨਹੀਂ ਇੱਕੀ ਸੌ ਦੀ ਲਏ।
ਆ
ਭਾਜੀ ਕਹਿੰਦੇ, ਚਾਚੀ ਕਹਿੰਦੇ ਸੱਚੇ ਸੱਤ ਸੌ ਰੁਪਏ ਇਹ ਸੱਤ ਹਜ਼ਾਰ।
ਢੋਰ ਲਾਵਾਂਗੇ ਉੱਥੇ ਜਾ ਕੇ। ਠੀਕ ਆ ਜੀ,
ਉਹ ਹੀ ਇਹ ਕਹਿੰਦਾ ਇਹ ਨਹੀਂ ਕਰ
ਆ ਪਿੰਡ ਆ ਗਿਆ ਠੱਟਾ।
ਇਹਦੇ ਸੀਟ ਕਵਰ ਪਵਾਉਣੇ ਆ, ਇਹਦਾ ਹਾਰਨ ਹਾਰਨ ਵੀ ਲਵਾਉਣੇ ਆ ਵੱਡੇ ਬਲੂਟੁੱਥ ਵਾਲੇ। ਸੀਟ ਕਵਰ ਪਵਾਉਣੇ ਆ, ਇੱਕ ਮੈਟਿੰਗ ਕਰਾਉਣੀ ਆ, ਅਲੋਏ ਵੀਲ ਵੀ ਪਵਾਉਣੇ ਜਦੋਂ ਜਦੋਂ ਪਵਾਵਾਂਗੇ ਵੀਡੀਓ ਬਣਾਵਾਂਗੇ, ਨਾਲੇ ਦੱਸਾਂਗੇ
ਹਾਂ ਹਾਂ ਜੀ, ਠੀਕ ਆ ਜੀ। ਤੁਹਾਨੂੰ ਦੱਸਿਆ ਵਾ ਜੀ ਅੱਗੇ, ਇਹ ਸਾਰਾ ਕੁਝ ਹੁਣ ਤੁਹਾਡੇ ਸਾਨੂੰ ਤੁਹਾਡੇ ਵਲੌਗਾਂ 'ਚ ਦਿਖੂਗਾ ਜੀ। ਹੁਣ
ਸਾਡੇ ਵਲੋਗਾਂ 'ਚ।
ਉਹ
अबे जल्दी बोल, कल सुबह पनवेल निकल।
ਮੈਂ ਪਹਿਲੀ ਵਾਰੀ ਬਣਾਇਆ ਵਾ ਜੀ, ਠੀਕ ਆ ਜੀ। ਇਹ ਸਾਡਾ ਹੁਣ ਭੁੱਲ ਚੁੱਕ ਮਾਫ ਕਰੋ, ਬਾਬਾ ਭਲੀ ਕਰੇ, ਹੌਲੀ ਹੌਲੀ ਸਿੱਖ ਜਾਂਗੇ। ਠੀਕ ਆ ਜੀ।
ਕਹਿ ਰਿਹਾ ਨਹੀਂ।
ਜੇ ਨਹੀਂ ਸਾਡਾ ਰੱਬ ਰਾਜੀ, ਜੇ ਨਹੀਂ ਸਾਡਾ ਰੱਬ ਰਾਜੀ, ਨਾ ਦਿਖਾ ਦੇ ਕਹਿਣਗੇ ਕਿਤੋਂ ਨਹੀਂ ਸਾਨੂੰ ਹੱਥ ਵੀ ਜੇ ਲਾ ਕੇ ਸਾਡਾ ਨਾਮ ਵੀ ਬਦਲਾ ਦੀ ਰੱਬ ਰਾਜੀ ਰੇ, ਦੁਨੀਆ ਰੁੱਸ ਜੇ ਨਹੀਂ ਸਾਡਾ ਰੱਬ ਰਾਜੀ।
ਜੱਟ ਝੋਟਾ ਪੈਗ ਮੋਟਾ ਜੇ ਦੱਸ ਦੇ।
ਹੁਣ ਭਾਈ ਤੁਹਾਨੂੰ ਪਹੁੰਚ ਕੇ ਦਿਖਾਉਨੇ ਆ। ਕੀ ਬਣਾਵਾ, ਜੋ ਮਰਜ਼ੀ ਬਣਾ ਲਓ,
ਬਣਾ ਲਓ।
ਚੱਲ ਬਰ ਬਰਗਰ ਖਾ ਲੈਂਦੇ,
ਨਹੀਂ, ਬਣਾ ਲਓ ਬਸ।
ਜੋ ਮਰਜ਼ੀ ਬਣਾ ਲਓ ਕਹਿੰਦੇ।
ਖਾਣਾ ਨਹੀਂ, ਬਣਾ
बड़ा हरामी हो बेटा।
ਲਓ।
ਆਪ ਬਣਾਉਣਾ ਪੈਣਾ ਵਾ।
ਬਣਾਉਣਾ ਵਾ,
चुप रहना भाई, बंद करना तेरा बकवास बंद कर अभी।
ਬਣਾਉਣਾ ਹੀ ਪੈਣਾ ਕਹਿੰਦੇ।
ਚੱਲ ਬਰਗਰ ਖਾ ਲਾ, ਜੋ ਜਿਹਦਾ ਦਿਲ ਕਰਦਾ ਚੱਕ ਦੇ।
ਬਰਗਰ ਖਾਣੇ ਆ, ਬਰਗਰ ਖਾਣੇ ਆ। ਦੋ ਬੈਠਣਾ ਕਹਿੰਦੇ ਸੜਕ 'ਚ ਆ ਜੀ।
ਆ ਦੇ ਆ ਦੇ ਆਪਣੇ ਯਾਰ ਪੱਕੇ ਆ।
ਆ ਵੇਖੋ ਜੀ,
ਲੈ ਇੰਨਾ ਇੱਥੋਂ ਖਾਣ ਦਾ ਮਜ਼ਾ ਹੀ ਵੱਖਰਾ ਆ।
ਇੱਥੋਂ ਖਾਣ ਦਾ ਜੀ ਮੱਖਰਾ ਮਜ਼ਾ,
ਮੱਖਰਾ
ਪਰ ਪਰ ਪੁਲਿਸ ਜਿਹੜਾ ਨਿਹੰਗ ਜਿਹਾ ਬਣਾਉਂਦਾ ਵਾ ਉਹ ਪੁਲਿਸ।
ਵੱਖਰਾ ਕਹਿੰਦੇ ਜੀ ਇੱਥੋਂ। ਯਾਰ ਕਹਿ ਦੋ ਆਹੋ, ਕਾਫੀ ਨਹੀਂ ਹੋਣੀ।
ਉਹਦੇ ਕੋਲ ਜਿਹੜਾ ਆਪਾਂ ਕਾਫੀ ਪੀਤੀ,
ਮੈਂ ਵੀ ਗੱਡੀ ਚ ਉਤਰਾਂ। ਉਹ ਉਹ ਮੈਨੂੰ ਖੋਲ ਜਾਓ, ਖੁੱਲੀ
ਮੈਂ ਵਲੌਗ ਸ਼ੁਰੂ ਕਰ ਦੇ ਬਸ।
ਬੜਾ ਅਗਰ ਸ਼ੁਰੂ ਹੀ ਆ ਪੁੱਤ। ਹਾਂ, ਕਿੱਧਰ ਗਿਆ ਸਰਜੀਤ ਖਾਨ ਜੀ?
ਇਹ ਆਪਣੇ ਪੱਕੇ ਭਾਈ ਆ ਇੱਥੋਂ।
ਕੀ ਖਾਣਾ ਵਾ?
ਬਰਗਰ ਕਰਦੇ ਉਸਤਾਦ,
ਕਿੰਨੇ
ਮੈਂ ਤਾਂ ਨਹੀਂ ਖਾਣਾ, ਚਾਰ ਕਰ ਦੇ।
ਕਿਉਂ ਦੇ ਕੇ
ਮੈਂ ਯਾਰ ਮੇਰੇ ਮੇਰਾ ਅੱਗੇ ਢਿੱਡ ਵਧੀ ਜਾਂਦਾ ਆ, ਦੇਖ ਲੈ। ਹੈਂ
ਹਾਂ, ਢੇਡੀ ਆ ਤੁਹਾਡਾ,
ਕੀ ਆ ਕੀ ਆ, ਢਿੱਡ ਹੀ ਆ, ਢਿੱਡ ਹੀ ਆ।
ਢੇਡੀ ਆ ਭਾਜੀ। ਆਪਣੇ ਬ੍ਰੈਡ ਭਾਈ ਫਰਾਈ ਕਰਦੇ ਆ?
ਬੈਸਟ ਆਰ ਸੀ ਐਫ ਦੇ ਵਿੱਚ ਬੈਸਟ ਬੰਦਾ।
ਹਾਂਜੀ, ਨਹੀਂ ਭਾਜੀ ਦੱਸੋ। ਲੈ ਭਾਈ ਸਿਰਾ ਕਰਾਈ ਜਾਂਦੇ ਤੁਸੀਂ, ਫਰਾਈ ਕਰਕੇ ਫੇਰ ਬਣਾਉਣਗੇ।
ਨਹੀਂ, ਇਹਨੂੰ ਭਜਾ ਕੇ ਬਣਾਉਣਾ ਤਾਂ।
ਆ ਆਏ ਜੇ ਇਹਨੇ ਵੀ ਟੋਕਰੀਆਂ ਆਈਆਂ।
ਸਮਾਨ ਆਪਣਾ
ਠੀਕ ਆ ਜੀ, ਟੋਕਰੀਆਂ ਲੈਣੀਆਂ ਆ। ਵੇਖੋ ਜੀ, ਠੀਕ ਆ ਜੀ। ਆਹ ਦੁਕਾਨ ਵਾ ਜੀ ਆਪਣੇ ਭਰਾ ਦੀ, ਆਰ ਸੀ ਐਫ।
ਆ ਸਕਦੇ ਤੁਸੀਂ ਸ਼ਾਪਿੰਗ ਕਰ
ਕਿੰਨੇ ਨੰਬਰ ਗੇਟ ਆ? ਤਿੰਨ ਨੰਬਰ ਗੇਟ ਤੇ ਆ ਭਾਈ ਦੀ ਦੁਕਾਨ। ਠੀਕ ਆ ਜੀ, ਆਜੋ ਭਾਜੀ ਆਜੋ। ਹਾਂ, ਵਾਹ ਵਾਹ ਭਾਜੀ,
ਸੁਨੀਲ ਭਾਜੀ
ਸੁਨੀਲ ਫਾਸਟ ਫੂਡ। ਠੀਕ ਆ ਜੀ, ਗੇਟ ਨੰਬਰ ਤਿੰਨ ਤੇ
ਐਂਡ ਗੱਲਬਾਤ
ਐਂਡ ਗੱਲਬਾਤ ਆ। ਭਾਜੀ ਖਾਂਦੇ, ਮੈਂ ਤਾਂ ਆਏ ਪਹਿਲੀ ਵਾਰੀ ਐਦਾਂ ਕਹੀ
ਮੈਂ ਖਵਾਉਣਾ ਆ, ਇੱਥੇ ਲੈ ਕੇ ਆਉਣਾ।
ਜੀ, ਅਸੀਂ ਵੀ ਆ ਪਹਿਲੀ ਵਾਰੀ ਆਏ।
ਜਾਂਦੇ ਖਵਾਉਣ ਆਏ ਆ। ਠੀਕ ਆ ਜੀ, ਉਹ ਖੜੀ ਆਪਣੀ ਰਾਣੀ ਸੁੰਦਰਾ।
ਆ ਉਹਦੇ ਓਨਰ।
ਓਨਰ ਸਾਹਿਬ, ਓਨਰ ਸਾਹਿਬ,
ਓਨਰ ਸਾਲਾ ਏਜੰਸੀ ਵਾਲੇ।
ਨੋਨਰ ਆਈ ਉਹਨਾਂ ਦੀ ਨੋਨਰ ਕੀ ਆ ਭਾਜੀ ਉਹਨਾਂ ਦੇ ਨੋਨਰ।
ਨੋਨਰ, ਨੋਨਰ।
ਟ੍ਰੇਨ ਦਿਖਾ ਦਿਓ ਤਾਂ ਟ੍ਰੇਨ ਜਾਂਦੀ।
ਓ ਭਾਈ ਟ੍ਰੇਨ, ਜਿਨ੍ਹਾਂ ਨੇ ਭਾਈ ਟ੍ਰੇਨ ਨਹੀਂ ਦੇਖੀ ਉਹ ਅੱਜ ਦੇਖ ਲਓ ਸਾਡੇ ਵਲੌਗ 'ਚ।
ਓਏ ਜਸਪਾਲ ਭਾਈ, ਨਿਊਡਲ ਵਾਲੇ।
ਆਪਾਂ ਏਦਾਂ ਹੀ ਆਪਾਂ ਲਹਿਰ ਕਢਾਉਂਦੇ ਰਹਿਣਾ, ਆਪਣਾ ਵਲੌਗ ਦੇਖਦੇ ਰਹੋ ਜੀ।
ਸੱਤਰ ਸੱਤਰ ਪਾਰਾ ਕਰ ਲਓ ਬਾਤ।
ਹਾਂ ਪਾਵਾਂਗੇ। ਚੋਰ ਆਇਆ ਮਗਰ ਖੜਾ ਮੈਂ ਇੱਥੇ ਆਇਆ, ਕੋਕ ਵੀ ਖੋਲੋ।
ਇਹ ਕਹਿੰਦਾ ਨਾ ਕਹੂੰਗਾ ਵੀ ਮੈਂ ਨਹੀਂ ਕੋਈ ਵੀ ਖਾਦਾ ਸਨੈਕਸ।
ਮੈਂ ਖਾਣਾ ਭਾਜੀ, ਆਹ ਵੇਖੋ ਆਮ ਖਾਂਦਾ ਭਾਜੀ, ਮੈਂ ਵੀ ਖਾਣਾ ਪਿਆ ਵਾਂ।
ਨਹੀਂ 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 ਜੀ, ਮੈਂ ਖਾਂਦਾ ਵਾਂ
ਠੀਕ ਆ, ਦੋ ਰੁਪਏ ਦੋ ਪਰਸੈਂਟ ਬੈਟਰੀ ਆ ਜੀ, ਲਾਈਟ ਜਗ ਗਈ ਨੀ ਗੀ ਤਾਂ ਕਰਕੇ।
ਨਹੀਂ ਹੋਰ ਕੁਛ।
ਉਹ ਮੋਮਸ ਕਰਾਇਆ।
ਇਹ ਚੱਲ ਗਏ
ਲਓ ਜੀ ਗੇਟ ਨੰਬਰ ਤਿੰਨ ਆਰ ਸੀ ਐਫ।
ਤੂੰ ਸਾਲਿਆ ਜਦੋਂ ਉਹ ਵੇਚਣ ਵਾਲੇ ਹੁੰਦੇ, ਲਓ ਜੀ ਇਹ ਗੋਲੀ, ਇਹ ਗੋਲੀ ਤੁਹਾਡੇ ਬੁਖਾਰ ਦੂਰ ਕਰੂਗੀ, ਦੰਦਾ ਦੜ ਮਸੂੜੇ ਏਦਾਂ ਕਰਦੇ ਹੁੰਦੇ ਨਾ।
ਇਹ ਗੋਲੀ ਅੱਖਾਂ ਦਾ ਆਪਰੇਸ਼ਨ ਨਾ ਕਰਾਉਣ ਦੀ ਲੋੜ ਪਵੇਗੀ। ਠੀਕ ਆ ਜੀ।
ਹਾਂ। ਇਹ ਤੋਂ ਸੱਚੀ ਉਹ ਅੱਡੇ ਵਾਲਾ ਬਣਿਆ ਹੋਇਆ ਵਾ।
ਆ ਗਿਆ,
ਉਹ ਜਦੋਂ ਪਹਿਲਾਂ ਪੜ੍ਹ ਮੈਂ ਜਾਂਦਾ ਹੁੰਦਾ ਕਾਲਜ ਤੋਂ, ਉਹ ਗੁਰੂ ਬਾਹਲੀ ਐਂਡ ਕਰਾਉਂਦਾ ਸੀਗਾ।
ਤੂੰ ਵੀ ਚਲਾ ਲਓ।
ਅੰਨੇ ਆਏ।
ਉਹ ਵਾਲੀ ਸਿਰਾ ਖਾਂਦੇ। ਇਹ ਗੋਲੀ ਬੀਬੀਆਂ ਭੈਣਾਂ ਨੂੰ ਸਿਰ ਦਰਦ ਹੋਵੇ, ਲੱਤ ਦਰਦ ਹੋਵੇ,
ਇਹ ਗੋਲੀ
ਸਿਰ ਦਰਦ।
ਕਮਜ਼ੋਰੀ ਹੋਵੇ, ਵੀਕਨੈਸ ਹੋਵੇ।
ਠੀਕ ਆ ਜੀ,
ਹੈ
ਸਾਰੇ ਕਾ ਰੋਗ ਦੂਰ ਕਰੂਗੀ।
ਇੱਥੋਂ ਨਹੀਂ ਸਟਾਰਟ ਕਰਦਾ ਹੁੰਦਾ ਉਹ
ਹਾਂ
ਹੋਰ ਕੁਛ?
ਉਹ ਉਹ ਤੂੰ ਜਾ ਸਟਾਰਟ ਕਰਦਾ ਹੁੰਦਾ ਸੀਗਾ।
ਹਾਂ, ਕਿਤੋਂ
ਮੇਰੇ ਬੱਸ ਵਿੱਚ ਬੈਠੇ ਭੈਣੋ ਤੇ ਭਰਾਓ, ਸਿੱਧਾ ਨਜ਼ਰ ਮੇਰੇ ਤੇ ਪਾਓ।
ਮਬੀ ਮੇਰੇ ਤੇ
ਇਹ ਹੈ ਸੁਰਮਾ, ਅਸਲ ਮਮੀਰੇ ਵਾਲਾ ਸੁਰਮਾ।
ਆ
ਹਾਂਜੀ
ਨਾ ਤਾਂ ਤੁਸੀਂ ਕਦੇ ਜੋਗੀ ਦੇ ਐਨਕਾਂ ਲੱਗੀਆਂ ਵੇਖੀਆਂ ਨਾ ਵੇਖੋਗੇ,
ਆ ਸਿਰੇ ਕਰਾ ਦੇ ਉਸਤਾਦ।
ਕਿਉਂਕਿ ਜੋਗੀ ਨੂੰ ਅਸ- ਅਸਲ ਮਮੀਰੇ ਦੀ ਪਹਿਚਾਣ ਹੁੰਦੀ ਹੈ।
ਹਾਂ,
ਸੁਣੋ ਭਾਈ ਦੀ ਗੱਲ, ਇਹ ਬੱਸਾਂ 'ਚ ਜਿਹੜੇ ਬੋਲਦੇ ਹੁੰਦੇ ਆ, ਸੁਰਮਾ ਲੈ ਲਓ, ਅੱਖਾਂ ਦੀਆਂ ਦਵਾਈਆਂ ਲੈ ਲਓ, ਕੰਨਾਂ 'ਚ ਪਾਉਣ ਨੂੰ ਮੈਲ ਕੱਢਣ ਨੂੰ ਲੈ ਲਓ,
ਕੱਲਾ ਹੀ ਬੋਲ
ਕੰਨਾਂ 'ਚ ਪਾਉਣ ਨੂੰ ਮੈਲ ਕੱਢਣ ਨੂੰ ਲੈ ਲਓ।
ਇਹ ਨੇ ਸਰਦਾਰ ਸੁਰਜਣ ਸਿੰਘ, ਮਹੱਲਾ ਲਾਹੌਰੀਆਂ, ਗੋਇੰਦਵਾਲ ਸਾਹਿਬ।
ਆਹ ਸੋਹਣਾ ਮੁੰਡਾ ਚੱਲਣ ਦਿਆ ਵਾ, ਬੰਦ ਹੋ ਗਈ। ਹਾਏ
ਤਿੰਨ ਨੰਬਰ ਦੀ ਲੱਗੀ ਸੀ ਐਨਕ, ਕਹਿੰਦੇ ਸੀ ਪਾਠ ਵੀ ਨਹੀਂ ਸੀ ਕਰ ਹੁੰਦਾ।
ਏਦਾਂ ਬਣਾਈ ਨੀ ਆ ਜੀ।
ਹਾਂ
ਤਿੰਨ ਨੰਬਰ ਦੀ ਐਨਕ ਨੂੰ ਉਤਾਰ ਕੇ ਦਿਖਾਇਆ ਇਸ ਸੁਰਮੇ ਨੇ।
ਹਾਂ, ਠੀਕ ਆ ਉਸਤਾਦ।
ਸਾਲ ਮਿਲਾ ਤਾਂ ਬੱਸਾਂ 'ਚ ਹੀ ਲਾਉਣਾ ਪੈਣਾ।
ਬੱਸਾਂ 'ਚ ਲਾ ਦੇਣਾ ਉਸਤਾਦ,
ਕਾਪਾ ਗੱਡੀ 'ਚ ਤੇਰੇ ਫੇਰਿਆ ਕਰੀਏ ਏਦਾਂ ਹੀ ਸਪੀਕਰ ਲਾ ਕੇ ਵੱਡਾ
ਵੱਡਾ ਹਾਰਨ ਲਾ ਕੇ।
ਹਾਰਨ। ਹਾਂਜੀ ਚੱਕੋ
ਹਾਂਜੀ,
ਉਹ ਬਾਲੀ ਐਂਡ ਕਰਾਉਂਦਾ ਸੀ ਸਾਰਾ, ਉਹ ਤੋਂ ਬਾਅਦ ਗੋਲੀ ਕੱਢ ਕੇ ਬਹਿ ਜਾਂਦਾ ਸੀਗਾ।
ਸੱਚੀ।
ਮੈਂ ਉਹ ਜਿਹੜੇ ਸੱਪਾਂ ਦੀ ਸੜੀ ਨੂੰ ਆ ਤੇ ਗਾਣੇ ਬੰਦ ਕਰਨੇ।
ਇਹ ਹੈ ਹਰੇ ਪੱਤੇ ਵਾਲੀ ਗੋਲੀ।
ਹਾਂ।
ਬੁਖਾਰ ਹੋਵੇ, ਸਿਰ ਦਰਦ ਹੋਵੇ, ਲੱਕ ਦੁਖਦਾ ਹੋਵੇ,
ਹਾਂਜੀ। ਹਾਂਜੀ। ਹਾਂਜੀ, ਚੱਕੋ ਪਰੌਂਠਾ।
ਚੱਕ ਜਾ ਨਾ ਭਰਾ।
ਇੱਕ ਗੋਲੀ ਖਾਣਾ ਖਾਣ ਤੋਂ ਬਾਅਦ ਲਓ ਤੇ ਆਰਾਮ ਕਰੋ।
ਹੂੰ। ਤਾਂ ਮਰ
ਹਾਂ,
ਉਸ ਤੋਂ ਬਾਅਦ ਤੁਸੀਂ ਜਦੋਂ ਉੱਠੋਗੇ ਆਪਣੇ ਆਪ
ਤਾਂ ਮਰ ਜਾ।
ਤੁਹਾਡੀ ਅੱਖਾਂ ਦੀ ਰੋਸ਼ਨੀ ਚਲੇ ਜਾਏਗੀ, ਤੁਹਾਡੇ ਅੱਖਾਂ ਦੀ ਰੋਸ਼ਨੀ ਚਲੀ ਜਾਏਗੀ।
ਨੂੰ ਪੂਰਾ ਰਿਲੈਕਸ ਫੀਲ ਕਰੋਗੇ। ਵਾਹ, ਬਾਹਲੀ ਭੈਣ ਜੁਆਇੰਟ ਕਰਾਉਂਦਾ ਹੁੰਦਾ ਸੀਗਾ।
ਓਕੇ ਭਾਜੀ, ਸੱਤ ਪਰਸੈਂਟ।
ਇਹ ਮੈਨੂੰ ਉਹਦੀਆਂ ਅੱਧੀਆਂ ਕੁ ਗੱਲਾਂ ਭੁੱਲ ਗਈਆਂ ਉਸਤਾਦ, ਨਹੀਂ ਤਾਂ ਮੈਨੂੰ ਅੱਗੇ ਪਹਿਲਾਂ ਪੂਰਾ ਯਾਦ ਹੁੰਦਾ ਸੀ ਸਾਰਾ ਹੀ।
ਹੁਣ ਭਾਜੀ ਆਪਾਂ ਘਰ ਨੂੰ ਚੱਲੇ ਆ, ਠੀਕ ਆ ਜੀ।
ਉਹ ਦਿਖਾ।
ਜੀ।
ਮੈਨੂੰ ਕਹਿੰਦੇ ਉਹਦੀ ਜਗ੍ਹਾ ਤੇ ਤੂੰ ਹੀ ਉੱਥੇ ਵੇਚਣ ਲੱਗ ਪਿਆ ਕਰ, ਦਸ ਮਿੰਟ ਉਹਦੇ ਲਵਾ ਦਿਆ ਕਰ।
ਇਹ ਉਹ ਤੇ ਭੈਣ ਜੋੜ ਮੁੰਡਾ ਸੋਹਣਾ ਹੀ ਜ਼ਿਆਦਾ ਉਹ ਪੈ ਮੇਰਾ ਫੋਨ ਡਿੱਗ ਪਿਆ ਜੀ।
ਹਜੇ ਤਾਂ ਚਾਰ ਕਿਸ।
ਭਾਈ ਮੇਰੇ ਫੋਨ।